ਹਾਂਜੀ।
ਫੇਰ
ਫਿਰ ਉਹਨੇ ਇਲਾਜ ਕਰਾਇਆ ਮੇਰਾ।
ਵੀ ਇਹ ਤਾਂ ਪੈਰ ਸਾਰਾ ਟੁੱਟ ਟੁੱਟ ਗਿਆ ਵਾ।
ਇਹ ਟੁੱਟ ਗਿਆ ਪੈਰ, ਅੱਧਾ ਸਮਝ ਗਈ।
ਹਾਂ, ਤੇ ਆਹ ਨਹੁੰ ਨਹੀਂ ਕੱਟਦੇ
ਨੌ ਤਾਰ ਪਈ ਹੈ, ਤਾਰ ਪਾਈ ਵਿੱਚ।
ਹੈਂ? ਤਾਰ ਪਈ ਆ।
ਹਾਂਜੀ।
ਅੱਛਾ, ਸਿੱਧਾ ਹੀ ਰਹਿਣਾ ਅੰਗੂਠਾ ਤੇ ਨਹੁੰ ਵੀ।
ਹਾਂ, ਇਹ ਨੌ ਕਰ ਲਈ ਦਾ
ਅੱਛਾ,
ਤਾਰ ਪਈ ਦਾ ਉਹ ਕੰਮ ਆਪਣੇ ਬਾਬਾ ਜੀ ਕੰਮ ਨਹੀਂ ਹੁੰਦਾ।
ਹਾਂ,
ਇਹ ਸਵਾਰੀ ਮੇਰੇ ਕੀ ਮਰ ਜਾਂਦਾ ਨਹੀਂ ਬੈਠੇ ਦਾ।
ਤੁਹਾਡਾ ਬੇਟਾ ਕੋਈ ਨਹੀਂ ਹੈਗਾ?
ਨਾ ਬੇਟਾ ਹੈਗਾ, ਉਹ ਟੀਕੇ ਲਾਉਂਦਾ ਜੀ।
ਦੋ ਬੇ ਨਸ਼ਾ ਕਰਦਾ?
ਹਾਂਜੀ,
ਵਾਹਿਗੁਰੂ।
ਨਸ਼ਾ ਤਾਂ ਬੜਾ ਜੀ ਹੋ ਗਿਆ ਬਾਬਾ।
ਸਾਡੇ ਸੇਵਾ ਤੋਂ ਸੌਦਾ ਦਿੰਦੇ ਆ ਉਹ ਚ- ਨਹੀਂ, ਵਿਆਹ ਨਹੀਂ ਆ।
ਵਿਆਹ ਵਾ ਬੇਟਾ ਤੇ ਨਸ਼ਾ ਕਰਦਾ ਵਾ?
ਹਾਂਜੀ, ਨਸ਼ਾ ਕਰਦਾ, ਸੌਦਾ ਸੇਵਾ ਦਿੱਤਾ ਸੀ ਪਿੱਛੇ ਨਿਹੰਗ ਸਿੰਘ ਨੇ, ਉਹ ਚੁੱਕ ਕੇ ਵੇਚ ਆਇਆ।
ਅੱਛਾ ਅੱਛਾ। ਤੇ ਤੁਹਾਡੀਆਂ ਬੇਟੀਆਂ ਵਿਆਹਤੀਆਂ, ਘਰ ਤੁਹਾਡਾ ਆਪਣਾ ਉੱਥੇ?
ਕੁੜੀਆਂ ਪਹੁੰਚ ਗਈ ਹੈ। ਹਾਂਜੀ, ਘਰ ਆਪਾਂ ਇੱਥੇ ਆਪਣਾ ਸੀ, ਪਿੰਡ ਵੀ ਆਪਣਾ।
ਤੇ ਰਿਕਸ਼ਾ ਫਿਰ ਤੁਸੀਂ ਚਲਾਉਂਦੇ ਹੋ?
ਤੇ ਨਸ਼ਾ ਚੁਣਾ ਹੀ ਨੂੰ ਜੇ ਲੱਗ ਗਿਆ ਫਿਰ ਲਾ ਲਿਆ
ਇਹ ਰਕਸ਼ਾ ਆਪਣਾ ਹੀ ਹੈ?
ਕਿੰਨੀ ਕੁ ਮਾਇਆ,
ਨਸ਼ਾ। ਇਹ ਇਹ ਮੈਂ ਉਹ ਸੇਵਾ ਹੀ ਮਿਲਿਆ।
ਅੱਛਾ, ਸੇਵਾ ਜੀ ਮਿਲਿਆ।
ਅੱਛਾ, ਕਿੰਨੀ ਕੁ ਮਾਇਆ ਬਣ ਜਾਂਦੀ ਹੈ ਜੀ?
ਦੋ ਸੌ ਬਣ ਜਾਂਦਾ, ਤਿੰਨ ਸੌ ਬਣ ਜਾਂਦਾ ਕਿਸੇ
ਕੱਚ ਵੀ ਬਣ ਜਾਂਦੇ ਤੁਹਾਨੂੰ
ਦੋ ਤਿੰਨ ਸੌ ਬਣ ਜਾਂਦਾ।
ਇਹ ਟਾਲੀਆ ਸੇਵਾਦਾਰ ਮਿਲ ਪੈਂਦਾ।
ਪਤਾ।
ਤੇ ਜਿਹੜਾ ਉਹ ਤੁਹਾਡਾ ਬੱਚਾ ਵਾ ਨਸ਼ੇ ਵਾਲਾ, ਉਹ ਫਿਰ ਕਿੱਥੇ ਰਹਿੰਦਾ?
ਉਹ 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 ਦਿੰਦਾ ਵਿੱਚ ਹੀ ਆ, ਪਰ ਦਿੰਦਾ ਦਿੰਦਾ ਕੋਈ ਨਹੀਂ ਹੈ।
ਅੱਛਾ,
ਜੇ ਉਹ ਸੇਵਾਦਾਰ ਦਿੰਦਾ ਸੇ- ਰਾਸ਼ਨ ਪਾਣੀ, ਉਹ ਚੁੱਕ ਕੇ ਵੇਚ ਆਉਂਦਾ।
ਨਸ਼ੇ ਦਾ ਪੂਰਾ ਹੁੰਦਾ ਤੁਹਾਨੂੰ ਪਤਾ ਵਾ।
ਰਾਸ਼ਨ ਕੋਈ ਸਿੰਘ ਦੇ ਗਿਆ ਇਹਨਾਂ ਨੂੰ, ਉਹ ਵੀ ਚੁੱਕ ਕੇ ਉਹਨੇ ਵੇਚਤਾ ਜਿਹੜਾ ਉਹ ਨਸ਼ਾ
ਉਹ ਆਹ ਵਿਚਾਰੀ ਉਹ ਨਾਲ ਦੀ ਦਵਾਈ ਮਿਲਦੀ ਹੈਗੀ ਜੀ।
ਉਹਦਾ ਇਲਾਜ ਚੱਲਦਾ ਜੀ।
ਹਾਂਜੀ,
ਅਸੀਂ ਕੱਲ੍ਹ ਆਵਾਂਗੇ ਬਾਬਾ ਜੀ, ਸਵੇਰੇ ਆਵਾਂਗੇ ਤੁਹਾਡੇ ਵਾਲੀ ਤੇ ਬਾਬਾ ਜੀ ਵੱਲ ਵੀ, ਤੇ ਮਹਾਰਾਜ ਕਿਰਪਾ ਕਰ ਦਰਸ਼ਨ ਕਰਾਂਗੇ।
ਮਿਲ ਤਾਂ ਤਾਂ ਤੁਹਾਨੂੰ ਵਿਖਾ ਦਾਂਗੇ।
ਕੋਈ ਜੋ ਕਰ ਸਕਦੇ ਹੋਵਾਂਗੇ
ਇਹ
ਕੋਈ ਕੋਈ ਨਹੀਂ, ਬੜਾ ਬਹੁਤ ਕੋਈ ਨਹੀਂ
ਮਹਾਰਾਜ ਨੇ ਕਰਾਉਣਾ ਜੀ, ਉਹਨੇ ਕਰਨਾ,
ਆਪਾਂ
ਇੰਨੇ ਬੜੇ
ਉਹੀ ਕਰਨ ਵਾਲਾ ਵਾ, ਆਪਾਂ ਕਿਸੇ ਨੇ ਕੁਝ ਨਹੀਂ ਕਰਨਾ ਸੀ।
ਸਾਡੀ ਕਿਰਪਾ ਸੱਚੇ ਪਾਤਸ਼ਾਹ।
ਨਹੀਂ, ਇਹ ਭਾਜੀ ਵੇਖੋ, ਚਲੋ ਮਹਾਰਾਜ ਨੇ ਸਾਨੂੰ ਗੱਡੀਆਂ ਦਿੱਤੀਆਂ, ਕਿੰਨਾ ਕੁ ਇੰਨੀ ਗਰੀਬੀ ਦੇ ਵਿੱਚ ਵੀ ਹਨਾ, ਮਤਲਬ ਕਿ ਪਹਿਰਾ।
ਗੱਲ ਪਤਾ ਵਾ ਕਰਦੇ ਆ ਨਾ ਵੀ ਇੱਕ ਤਾਂ ਬਾਣੀ ਵਾਲੇ ਤਾਂ ਲੋਕੀ ਗੱਲਾਂ ਬਾਤਾਂ ਕਰਦੇ ਆ ਨਾ,
ਬਾਣੇ ਦੇ ਵਿੱਚ ਆ।
ਹੂੰ।
ਅਸਲ ਰੂਪ ਬਾਣੀ ਦਾ ਇਹੀ ਆ। ਜਿਹਨੂੰ ਆਪਾਂ ਨਿਹੰਗ ਸਿੰਘ ਫੌਜ ਕਹਿੰਦੇ ਨਾ, ਮੈਂ ਨਾ ਇਹੀ ਨਿਹੰਗ ਸਿੰਘ ਫੌਜਾਂ ਚ ਵਾਲੇ ਦਲ ਪੰਥਾਂ ਵਾਲੇ ਨੇ, ਜਿਹੜੇ ਘੋੜੀਆਂ ਦੀਆਂ ਸੇਵਾਵਾਂ ਕਰਦੇ ਨੇ, ਦਲ ਪੰਥਾਂ ਦੀ ਸੇਵਾ ਕਰਦੇ ਆ ਤੇ ਕਿਰਤੀ ਨੇ। ਬੱਚਾ ਵਾ ਇੱਕ, ਉਹ ਵੀ ਨਸ਼ੇ ਕਰਦਾ, ਪਰ ਬਾਪੂ ਜੀ ਆਪਣੀ ਰਿਕਸ਼ਾ ਚਲਾ ਕੇ ਕਿਰਤ ਕਰਦੇ ਤੇ ਗੁਰੂ ਕਰਨ ਵਾਲਾ ਹੀ ਆ।
ਇਹ ਵੀ ਗੱਡੀ ਸਾਨੂੰ ਸ਼੍ਰੋਮਣੀ ਕਮੇਟੀ ਨੇ ਅੰਬਾਲਾ ਸੈਂਟਰ ਉਹਨਾਂ
ਕਰਨ ਵਾਲਾ ਹੋਈ।
ਹੁਣ ਇਹ ਕਿਉਂ ਨਹੀਂ ਡੋਲ ਜਾਂਦੇ?
ਗੱਡੀਆਂ ਵੰਡੀਆਂ।
ਇਹ ਕਿਉਂ ਨਹੀਂ ਈਸਾਈ ਬਣ
ਹਾਂ,
ਹਾਂਜੀ,
ਜਾਂਦੇ? ਇਹ ਕਿਉਂ ਨਹੀਂ ਕਿ ਡੇਰੇ ਚਲ ਜਾਂਦੇ?
ਪੁਲਿਸ ਨੂੰ ਪ੍ਰਵਾਨ
ਵਾਹ ਵਾਹ, ਅਸੀਂ ਜਾਈਏ,
ਇਹ ਕਿਉਂ ਨਹੀਂ ਕਿ ਪਖੰਡੀ ਦੇ ਪੈਰਾਂ 'ਚ ਬਹਿ ਜਾਂਦੇ? ਇਹਨਾਂ ਨਹੀਂ ਬਹਿਣਾ, ਕਿਉਂਕਿ ਇਹ ਸੱਚੇ ਸਿੱਖ ਆ।
ਅਸੀਂ ਮਹਾਰਾਜ ਅਸੀਂ ਕੋ ਜਾਈਏ।
ਇਹ ਦਸਮ ਪਾਤਸ਼ਾਹ ਦੇ ਅਸਲ
ਆਪਾਂ ਹੀ ਬਾਬਾ ਜੀ ਹਾਂ।
ਹਾਂ ਹਾਂ, ਨਾਲੇ ਮੈਂ ਤੋਂ ਮੈਂ ਤੋਂ ਕਿਰਪਾ ਕਰੀ ਜਾਂਦਾ ਏਦਾਂ ਸਿੰਘਾਂ ਦੇ ਨਾਲ ਵਗੋ ਮੇਰੀ ਮਿਲਾਵਟ ਕਰਾ ਕੇ ਤੇ ਆਪਣੇ ਕਾਰਜ ਸਵਾਰ ਲਿਆ।
ਪੁੱਤ ਨੇ। ਉਹ ਦਸਮ ਪਾਤਸ਼ਾਹ ਦੇ ਪੁੱਤ ਨੇ ਜਿਹੜੇ ਉਹ ਤੇ ਬਾਬਾ ਜੀ ਖਾਲਸਾ ਫੌਜ ਆ, ਚੜ੍ਹਦੀ ਕਲਾ ਵਾਲੀ ਆ।
ਉਹ ਉਹ ਸਵਾਰ ਸਵਾਰ ਲਿਆ ਵਾ, ਕੋ ਆਪਣੇ ਖਾਲਸਾ ਪੰਥ ਚਲਾ ਰਿਹਾ, ਆਪਣੀ ਸਭ ਮਦਦ ਕਰ ਰਿਹਾ।
ਹਾਂ, ਅਮੀਰੀ ਗਰੀਬੀ ਤੇ ਤੇ ਆਉਣ ਵਾਲੀਆਂ ਆਉਣ ਜਾਣੀਆਂ ਗੱਲਾਂ ਵਾ,
ਹਾਂ, ਇਹ ਤੇ ਉਹਦੀ ਰਹਿੰਦੀ ਬਣੀ ਨਹੀਂ।
ਕੋਈ ਨੀ,
ਮਾਇਆ ਥੋੜੀ ਵੱਡੀ ਗੱਲ ਆ।
ਹਾਂ, ਅਸੀਂ ਉੱਠ ਕੇ ਉੱਧਰ
ਕੋਈ ਨੀ, ਕੱਲ ਆਵਾਂਗੇ ਆਪਾਂ।
ਬਾਬਾ ਜੀ
ਜਾ ਕੇ ਉਹਨਾਂ ਕੋਲ ਮੰਗਦੇ ਫਿਰ ਅਸੀਂ ਕੋ ਜਾਈਏ ਉਹਨਾਂ ਕੋਲ।
ਹਾਂ, ਚਲੋ
ਹਾਂ, ਅਸੀਂ
ਆਪਾਂ ਇਹ
ਕਰਾਂਗੇ ਦਰਸ਼ਨ ਬਾਬਾ ਜੀ।
ਚੰਗਾ, ਕੋਈ ਗੱਲ ਨਹੀਂ।
ਵਾਹਿਗੁਰੂ ਖਾਲਸਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਰ ਖਾਲਸਾ ਵਰ ਫਤਿਹ।
ਰੱਖ ਪੁੱਤ ਰੱਖਾ।
ਵਾਹ।